ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ, ਐਸਐਮਐਸ ਵਾਲੀ ਮਸ਼ੀਨ ਨਾਲ ਕਟਾਈ ਕਰ ਰਹੇ ਸੀ। ਸੋ ਤੁਸੀਂ ਆਹ ਦੇਖੋ ਕਿਸ ਤਰ੍ਹਾਂ ਇਹ ਕਟਾਈ ਕਰ ਰਹੀ ਹੈ, ਬਹੁਤ ਹੀ ਸੋਹਣੀ ਕਟਾਈ ਕਰ ਰਹੀ ਹੈ ਮਸ਼ੀਨ। ਤੇ ਜਿਹੜੀ ਪਰਾਲੀ ਆ ਉਹ ਸਾਰੇ ਛੋਟੇ ਛੋਟੇ ਟੁਕੜਿਆਂ 'ਚ ਤੇ ਖਿਲਾਰ ਖਿਲਾਰ ਸਿੱਟੀ ਜਾਂਦੀ ਹੈ, ਜੋ ਕਿ ਜਿਵੇਂ ਆਪਾਂ ਆਮ ਮਸ਼ੀਨਾਂ ਵਢਾਉਂਦੇ ਹਾਂ ਜਦੋਂ, ਉਹ ਲੂਜ਼ ਪਰਾਲੀ ਬਹੁਤ ਰਹਿ ਜਾਂਦੀ ਹੈ। ਉਹਦੇ ਨਾਲ ਸਿੱਧੀ ਬਿਜਾਈ 'ਚ ਜੇਕਰ ਤੁਸੀਂ ਸੁਪਰ ਸੀਡਰ ਨਾਲ ਬੀਜਣੀ ਹੈ ਜਾਂ ਮਲਚਰ ਮਾਰ ਕੇ ਵੀ, ਪਲਾਉ ਮਾਰ ਕੇ ਬੀਜਣੀ ਹੈ, ਤਾਂ ਦਿੱਕਤ ਬਹੁਤ ਆਉਂਦੀ ਹੈ ਉਹਦੇ ਵਿੱਚ, ਕਿਉਂਕਿ ਉਹਦੇ ਵਿੱਚ ਜੇਕਰ ਤੁਸੀਂ ਸਿੱਧੀ ਸੁਪਰ ਸੀਡਰ ਨਾਲ ਬੀਜੋਗੇ ਤਾਂ ਸੁੰਡੀ ਦਾ ਬਹੁਤ ਖਤਰਾ ਹੁੰਦਾ ਹੈ ਅਤੇ ਇੱਕ ਉਹਦੇ ਵਿੱਚ ਪਰਾਲੀ ਜਿਹੜੀ ਲੂਜ਼ ਹੁੰਦੀ ਆ ਉਹ ਮਿੱਟੀ ਦੇ ਵਿੱਚ ਮਿਕਸ ਬਹੁਤ ਔਖੀ ਹੁੰਦੀ ਹੈ। ਸੋ ਇਹਦੇ ਵਿੱਚ ਤੁਹਾਨੂੰ ਵਿਖਾਉਣੇ ਆ ਬਾਅਦ 'ਚ ਇਹਦੇ ਉੱਪਰ ਹੀ ਰੋਟਾਵੇਟਰ ਚਲਾ ਕੇ ਕਿਸ ਤਰ੍ਹਾਂ ਇਹ ਮਸ਼ੀਨ ਜਿਹੜਾ ਐਸਐਮਐਸ ਨਾਲ ਪਰਾਲੀ ਖਿਲਾਰ ਕੇ ਛੋਟੇ ਛੋਟੇ ਟੁਕੜੇ ਕਰਕੇ ਤੇ ਰੋਟਾਵੇਟਰ ਕਿਸ ਤਰ੍ਹਾਂ ਇਹਨੂੰ ਮਿੱਟੀ 'ਚ ਮਿਲਾ ਰਿਹਾ। ਆਪਣੇ ਲੋਕਾਂ ਦੇ ਮਨ ਵਿੱਚ ਇੱਕ ਬਹੁਤ ਵੱਡਾ ਵਹਿਮ ਹੈ ਕਿ ਜਿਹੜੀ ਐਸਐਮਐਸ ਵਾਲੀ ਮਸ਼ੀਨ ਹੈ ਉਹ ਦਾਣੇ ਥੱਲੇ ਬਹੁਤ ਸਿੱਟਦੀ ਹੈ, ਜੋ ਕਿ ਬਿਲਕੁਲ ਵੀ ਇੱਕ ਵੀ ਦਾਣਾ ਨਹੀਂ ਆਉਂਦਾ। ਇਹ ਮਸ਼ੀਨ ਵਾਲੇ ਵੀਰ ਹਰ ਗੇੜੇ ਬਾਅਦ ਚੈੱਕ ਕਰ ਰਹੇ ਸੀਗੇ ਵੀ ਕਿਤੇ ਕੋਈ ਦਾਣੇ ਤਾਂ ਨਹੀਂ ਆਉਂਦਾ ਗਾ, ਪਰ ਕਿਤੇ ਕੋਈ ਦਾਣੇ ਨਹੀਂ ਆ ਰਹੇ ਪਿੱਛੇ। ਤੁਸੀਂ ਆਹ ਦੇਖੋ ਕਿਸ ਤਰ੍ਹਾਂ ਆਹ ਪਾਲ ਦੇ ਉੱਪਰ ਹੈ ਮਸ਼ੀਨ ਤੇ ਪਰਾਲੀ ਦੇਖੋ ਕਿਸ ਤਰ੍ਹਾਂ ਸਾਰੇ ਇਕਸਾਰ ਪਰਾਲੀ ਮਿਲੂਗੀ ਤੁਹਾਨੂੰ। ਤੇ ਆਹ ਹੁਣ ਉੱਪਰ ਰੋਟਾਵੇਟਰ ਚਲਾਇਆ, ਆਹ ਦੇਖੋ ਕਿਸ ਤਰ੍ਹਾਂ ਪਰਾਲੀ ਭਾਲੀ ਨਹੀਂ ਇੱਥੇ ਆ ਰਹੀ ਵਾਹਣ ਦੇ ਵਿੱਚ, ਜਮਾਂ ਪੂਰੀ ਵਧੀਆ ਮਿਕਸ ਕਰ ਦਿੰਦੀ ਹੈ। ਜੇਕਰ ਤੁਸੀਂ ਇਸੇ ਤਰ੍ਹਾਂ ਬਿਜਾਈ ਕਰਨੀ ਸਿੱਧੀ ਸੁਪਰ ਸੀਡਰ ਨਾਲ ਤਾਂ ਉਹ ਵੀ ਹੋ ਜੂਗੀ ਤੇ ਮਲਚਰ ਵੀ ਸੌਖੇ ਤਰੀਕੇ ਨਾਲ ਚੱਲਦਾ। ਆਹ ਤੁਸੀਂ ਦੇਖੋ ਕਿਸ ਤਰ੍ਹਾਂ ਵਧੀਆ ਵਾਹਣ ਬਣ ਰਿਹਾ। ਸੋ ਜਲਦੀ ਹੋਰ ਨਵੀਂ ਵੀਡੀਓ ਲੈ ਕੇ ਆਵਾਂਗੇ।